ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਕੇਸਰੀ ਸਿੰਘਪੁਰਾ, ਰਾਜਸਥਾਨ ਸਟੇਟ ਦਾ ਇਹ ਸ਼ਹਿਰ ਦੋਸਤੋ, ਤੇ ਜ਼ਿਲ੍ਹਾ ਇਹਨੂੰ ਪੈਂਦਾ ਸ੍ਰੀ ਗੰਗਾਨਗਰ। ਜਿੱਥੇ ਵੀਡੀਓ ਬਣਾ ਰਹੇ ਆ ਦੋਸਤੋ ਕੰਗ ਡੇਅਰੀ ਫਾਰਮ, ਤੇ ਪੁਰਾਣਾ ਹੀ ਇਹਨਾਂ ਦਾ ਵਪਾਰ ਦਾ ਕੰਮ। ਇੱਥੇ ਬਹੁਤ ਸਾਰੇ ਪਸ਼ੂ ਵਿਕਰੀ ਵਾਲੇ ਹੁੰਦੇ ਆ। ਮੇਰੀ ਪਹਿਲੀ ਵੀਡੀਓ ਬਾਈ ਹੋਰਿਆਂ ਕੋਲੋਂ। ਅੱਜ ਅਸੀਂ ਕੁਛ ਕੁ ਨਗ ਤੁਹਾਨੂੰ ਦਿਖਾ ਦਿੰਦੇ ਆ ਵੀ ਬਹੁਤੀ ਲੰਬੀ ਵੀਡੀਓ ਨਾ ਬਣੇ ਉਹਦੇ ਕਰਕੇ। ਪਰ ਵੈਸੇ ਜੇ ਗੱਲ ਕਰੀਏ ਦੋਸਤੋ ਤਾਂ ਇੱਥੇ ਪਸ਼ੂਆਂ ਦੀ ਗਿਣਤੀ ਬਾਈ ਜੀ ਹੋਰਾਂ ਕੋਲ ਘਰੇ 35 ਤੋਂ 40 ਪਸ਼ੂ ਵਿਕਰੀ ਵਾਲੇ ਮੌਜੂਦ ਹੈ ਅੱਜ ਦੇ ਦਿਨ 'ਚ ਵੀ। ਸੋ ਕੁਛ ਕੁ ਮੱਝਾਂ ਤੇ ਇੱਕ ਅੱਧੀ ਗਾਂ ਤੁਹਾਨੂੰ ਨਾਲ ਦਿਖਾ ਦਿਆਂਗੇ। ਬਾਕੀ ਜਿਹੜਾ ਭਰਾ ਪਸ਼ੂ ਖਰੀਦਣਾ ਚਾਹੂਗਾ ਉਹ ਆ ਕੇ ਦੇਖੂਗਾ ਤੇ ਤਸੱਲੀ ਤੁਸੀਂ ਆਪ ਕਰਨੀ ਹੋਊਗੀ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ ਦੋਸਤੋ ਅੱਜ ਦੀ ਇਸ ਵੀਡੀਓ ਦੀ। ਪਹਿਲੇ ਦੋ ਨੰਬਰਾਂ ਦੇ ਉੱਤੇ ਗੱਭਣ ਮੱਝਾਂ ਖੜੀਆਂ, ਇੱਥੋਂ ਵੀਡੀਓ ਸ਼ੁਰੂ ਕਰਾਂਗੇ। ਸੋ ਮਿਲਦੇ ਹਾਂ ਤੇ ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਮੇਰਾ ਨਾਮ ਵੀਰੇ ਸੰਤਵੀਰ ਸਿੰਘ ਆ। ਵਿਲੇਜ ਕੇਸਰੀ ਸਿੰਘਪੁਰ ਹੈ, ਜ਼ਿਲ੍ਹਾ ਗੰਗਾਨਗਰ ਹੈ, ਤਹਿਸੀਲ ਕਰਨਪੁਰ ਹੈ।
ਠੀਕ ਹੈ। ਅੱਛਾ ਬਾਈ, ਵਪਾਰ ਦਾ ਕੰਮ ਪੁਰਾਣਾ ਹੀ ਚੱਲਦਾ ਆਪਣਾ?
ਹਾਂ, ਵਪਾਰ ਹੀ ਚੱਲਦਾ ਜੀ।
ਠੀਕ ਹੈ। ਮੱਝਾਂ ਗਾਵਾਂ ਦੋਨੇ ਤਰ੍ਹਾਂ ਦੇ ਪਸ਼ੂ ਲਿਆਉਣੇ?
ਹਾਂਜੀ, ਦੋਨਾਂ ਤਰ੍ਹਾਂ ਦੇ ਹੁੰਦੇ ਜੀ।
ਠੀਕ ਹੈ। ਅੱਛਾ, ਅੱਜ ਆਪਾਂ ਬਾਈ ਸ਼ੁਰੂਆਤ ਕਰਾਂਗੇ, ਪਹਿਲੇ ਨੰਬਰ ਤੇ ਮੱਝ ਖੜੀ ਹੈ, ਇਸੇ ਤੋਂ ਵੀਡੀਓ ਦੀ ਸ਼ੁਰੂਆਤ ਕਰਨੀ ਆਪਾਂ। ਕਿੰਨਵਾਂ ਸੂਆ ਸੂ?
ਇਹ ਵੀਰੇ ਤੀਜੇ ਸੂਏ ਸੂਗੀ ਜੀ।
ਕਿੰਨੇ ਕੁ ਦਿਨ ਲੈ ਜੂ ਹਜੇ?
ਹਜੇ ਵੀਰੇ ਹਫਤੇ ਦਾ ਟਾਈਮ ਬਾਕੀ ਹੈ ਜੀ ਇਹਦਾ।
ਰੇਟ ਕੀ ਰਹਿਣਾ ਇਹਦਾ?
ਰੇਟ ਵੀਰੇ ਵਾਜਿਬ ਹੈ, ਬਸ 1,25,000 ਦੀ ਪਹੁੰਚ ਕਰਦਾ ਹਾਂ, ਦੁੱਧ 20 ਕਿਲੋ ਦੇ ਦੂਗੀ ਮੈਂਹ।
ਠੀਕ ਹੈ, ਖੋਲੀਂ ਬਾਈ। ਦੋਸਤੋ 1,25,000 ਚ ਪਹੁੰਚ ਹੋ ਜੂਗੀ। ਪਹੁੰਚ ਬਾਈ ਕਿੰਨੇ ਕਿਲੋਮੀਟਰ ਤੱਕ?
500 ਕਿਲੋਮੀਟਰ, 700 ਕਿਲੋਮੀਟਰ ਤੱਕ ਕਰ ਦਾਂਗੇ ਬਾਈ।
ਮਤਲਬ ਤਾਂ ਇਹ ਰਹਿ ਗਿਆ ਵੀ ਜੇ ਕੋਈ ਪੰਜਾਬੀ ਭਰਾ ਦੇਖਦਾ ਤਾਂ ਬੇਫਿਕਰ ਹੋ ਕੇ ਫੋਨ ਲਾ ਲੇ, ਘਰੇ ਪਹੁੰਚ ਜੂਗੀ ਇੰਨੇ ਚ।
700 ਕਿਲੋਮੀਟਰ ਤੱਕ ਪਹੁੰਚ ਲਾ ਦਾਂਗੇ ਬਾਈ।
ਠੀਕ ਹੈ। ਸੋ ਦੋਸਤੋ ਹਵਾਨਾ ਬੜਾ ਚੰਗਾ ਹੈ, ਹਾਈਟ ਮੀਡੀਅਮ ਹੈ।
ਨਹੀਂ, ਹਾਈਟ ਇੰਨੀ ਮੀਡੀਅਮ ਵੀ ਨਹੀਂ, ਪੂਰੀ ਹੈ ਵਾਲੀ ਵੀ।
125 ਕਿਲੋ, ਸੌਰੀ, 700 ਕਿਲੋਮੀਟਰ ਤੱਕ ਬਾਈ ਕਹਿੰਦਾ ਵੀ 1,25,000 ਚ ਪਹੁੰਚ ਹੋਊਗੀ। ਹਵਾਨਾ ਪਿਛਾਂਹ ਨੂੰ ਵੀ ਚੰਗਾ ਦਿਸਦਾ, ਅੱਗੋਂ ਕਰਕੇ ਘੁਮਾਈਂ ਬਾਈ। ਅੱਗੇ ਨੂੰ ਵੀ ਇਹਦੀ ਅਗਾੜੀ ਵੀ ਦੇਖ ਲਿਓ ਦੋਸਤੋ, ਇਦਾਂ ਦੀ ਅਗਾੜੀ ਹੈ, ਚੰਗੇ ਦੁੱਧ ਦੀ ਆਸ ਹੈ। 1,25,000 ਚ ਤੁਹਾਡੇ ਘਰ ਤੱਕ ਦਾ ਰੇਟ ਹੈ ਇਹ। ਮਤਲਬ ਕਈ ਵਾਰਾਂ ਅਸੀਂ ਜਦੋਂ ਦੂਰ ਤੋਂ ਪਸ਼ੂ ਦੇਖਦੇ ਹਾਂ ਤੇ ਇਹ ਸੋਚਾਂ 'ਚ ਪੈ ਜਾਂਦੇ ਹਾਂ ਵੀ ਕਿਰਾਇਆ ਕਿੰਨਾ ਕੁ ਪਊਗਾ, ਤਾਂ ਉਸ ਗੱਲੋਂ ਤੁਸੀਂ ਬੇਫਿਕਰ ਹੋ ਜਾਓ। ਸੌਦਾ ਤੁਸੀਂ ਪਸ਼ੂ ਜੱਚਦਾ ਦੇਖ ਕੇ ਕਰਨਾ, ਆ ਕੇ ਦੇਖ ਸਕਦੇ ਹੋ, ਤਸੱਲੀ ਕਰ ਸਕਦੇ ਹੋ। 1,25,000 ਚ ਘਰੇ ਪਹੁੰਚ ਇਸ ਮੱਝ ਦੀ ਹੋਣੀ ਹੈ। ਹਵਾਨੇ ਦੀ ਹੁਣ ਵੀ ਤਿਆਰੀ ਦੇਖੋ ਦੋਸਤੋ, ਚੰਗੀ ਤਿਆਰ ਹੋਈ ਵੀ ਮੱਝ। 2 ਨੰਬਰ ਤੇ ਵੀ ਗੱਭਣ ਮੱਝ ਹੈ। ਬਾਈ ਜਿਹੜੀ 2 ਨੰਬਰ ਤੇ ਗੱਭਣ ਮੱਝ ਹੈ, ਇਹਦੀ ਕੀ
ਵੀਰੇ ਨਾ ਗੱਭਣ ਮੈਂਹ ਜਿਹੜੀ, ਜੇ ਕੋਈ ਭਰਾ ਆਪਣੇ ਤੋਂ ਲਊਗਾ ਨਾ, ਸੇਲ ਕਰਨਾ ਚਾਹੁੰਦਾ ਹੈ, ਉਹਦੀ ਆਪਣੀ ਗਾਰੰਟੀ ਹੋਊਗੀ ਭਾਰ ਦੀ, ਥਣ ਘਾਟ ਦੇ ਵਾਧੇ ਦੀ, ਚਵਾਈ ਦੀ ਨਰਮ ਹੋਊਗੀ, ਕੋਈ ਧਾਰ ਕੈੜ ਨਹੀਂ ਹੋਊਗੀ।
ਠੀਕ ਹੈ।
ਇਸ ਚੀਜ਼ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ। ਅੱਛਾ ਬਾਈ, ਕੀ ਭਾਅ ਚ ਦੇ ਦਿਆਂਗੇ ਇਹ? ਇਹਦੀ ਪਹੁੰਚ ਕੀ ਭਾਅ ਚ ਹੋ ਜੂ?
2 ਨੰਬਰ ਵਾਲੀ ਮੈਂਹ ਜੀ?
ਹਾਂ ਹਾਂ।
ਇਹ ਵੀਰੇ 1,07,000 ਦੀ ਝੋਟੀ ਦੇ ਦਾਂਗੇ ਜੀ।
ਠੀਕ ਹੈ, ਖੋਲੀਂ ਬਾਈ।
ਇਹ ਲੱਗਣ ਨੂੰ ਤਾਂ ਵੀਰੇ ਦੂਜੇ ਸੂਏ ਲੱਗਦੀ ਹੈ, ਵੀ ਤੀਜੇ ਸੂਏ ਸੂਗੀ ਇਹ।
ਠੀਕ ਹੈ।
ਸੋ ਦੋਸਤੋ, ਤੀਜਾ ਸੂਆ ਹੀ ਇਹਨੇ ਸੂਣਾ। ਗਰੰਟੀ ਬਾਈ ਕਹਿੰਦਾ ਵੀ ਇੱਕ ਤਾਂ ਭਾਰ ਤੋਂ ਤੇ ਦੂਜਾ ਥਣ ਵੱਧ ਘੱਟ ਦੀ ਇਹ ਗਰੰਟੀ ਹੋਊਗੀ।
ਦੁੱਧ ਵੀਰੇ ਪਿਛਲੇ ਗੇੜੇ ਇਹਨੇ 14 ਲੀਟਰ ਦਿੱਤਾ।
ਠੀਕ ਹੈ। ਦਿਨ ਹਜੇ ਲੈ ਜੂ ਹਫਤਾ ਬਾਈ?
ਹਾਂ, 2 ਦਿਨ ਵੀਰੇ ਕੋਈ 4-5 ਦਿਨ ਲੈ ਜਾਊਗੀ, ਬਾਕੀ ਕੋਈ ਹੁਣ ਚੜ ਕੇ ਆਉਂਦਾ ਪਸ਼ੂ।
ਸਹੀ ਹੈ।
ਹਿੱਲ ਹੁੱਲ ਕੇ ਕਹਿ ਨਹੀਂ
ਸੋ ਦੋਸਤੋ, ਹਿੱਲ ਕੇ ਕਈ ਵਾਰ ਪਸ਼ੂ ਦਿਨਾਂ ਦਾ ਫਰਕ ਪਾ ਜਾਂਦਾ ਹੁੰਦਾ। ਵੈਸੇ ਤੁਸੀਂ ਹੁਣ ਦੀ ਤਿਆਰੀ ਦੇਖ ਲਓ, ਸਿੰਗ ਗੋਲ ਕੁੰਡਾ ਹੈ, ਹਵਾਨਾ ਅੱਗੋਂ ਭਰੀ ਬੈਠੀ ਆ, ਬਾਕੀ ਪਿੱਛੋਂ ਹਵਾਨਾ ਪਸ਼ੂ ਸੂਣ ਲੱਗਿਆ ਮੌਕੇ ਤੇ ਵੀ ਭਰ ਲੈਂਦਾ। 1,07,000 ਚ ਇਸ ਮੱਝ ਦੀ ਪਹੁੰਚ। ਜਿਹੜਾ ਵੀ ਭਰਾ ਕਿਤੋਂ ਵੀ ਵੀਡੀਓ ਦੇਖ ਰਿਹਾ, 500-700 ਕਿਲੋਮੀਟਰ ਤੱਕ ਬਾਈ ਕਹਿੰਦਾ ਪਹੁੰਚ ਕਰ ਦਿਆਂਗੇ। ਬੜੀ ਚੰਗੀ ਮੱਝ ਦਿਸਦੀ ਹੈ ਦੋਸਤੋ, ਜਿਹੜੀ ਸੂਈ ਸਵਾਈ ਹੈ। ਬਾਈ, ਇਹ ਕਿੰਨਵਾਂ ਸੂਆ ਸੂਈ ਹੈ ਮੱਝ?
ਇਹ ਵੀਰੇ ਝੋਟੀ ਤੀਜੇ ਸੂਏ ਸੂਈ ਹੈ ਜੀ। ਇਹ ਜਿਹੜਾ ਥਣਾਂ ਦੇ ਵਿੱਚ ਧਾਰਾਂ ਵੇਖਦੀਆਂ ਵੀਰੇ, ਬੱਚੇ ਮਾੜੇ ਅੱਗੇ ਬੰਨੇ ਆ ਮੈਂਹ ਕਈ ਵਾਰੀ ਅਗਲਾ ਕਹਿ ਦਿੰਦਾ ਬੱਚਾ ਦਿਖਾਇਆ ਨਹੀਂ ਮੈਂਹ ਦਾ।
ਉਹਦੇ ਨਾਲ ਸਹੀ ਹੈ, ਠੀਕ ਹੈ।
ਉਹਦੇ ਨਾਲ ਕੀ ਮੈਂਹ ਥਣਾਂ 'ਚ ਧਾਰਾਂ ਪਾ ਗਈ ਹੈ।
ਠੀਕ ਹੈ। ਅੱਛਾ ਬਾਈ,
ਇਸ ਟਾਈਮ ਵੀਰੇ ਝੋਟੀ ਥੱਲੇ 17 ਲੀਟਰ ਤਿਆਰ ਹੈ। 16 ਕਿਲੋ ਤੇ ਸੌਦਾ ਕਰ ਲੇ ਕੋਈ ਭਰਾ। 20 ਪਲੱਸ ਦੁੱਧ ਦਊਗੀ। ਅੱਜ ਇਹਨੂੰ ਪੰਜਵਾਂ ਦਿਨ ਆ ਸੂਈ ਨੂੰ। 16 ਕਿਲੋ ਇਸ ਟਾਈਮ ਤਿਆਰ ਦੁੱਧ ਹੈ।
ਠੀਕ ਹੈ। ਅੱਛਾ ਬਾਈ, ਕੀ ਕੀਮਤ ਰਹਿਣੀ ਹੈ ਜੀ?
ਕੀਮਤ ਵੀਰੇ 1,60,000 ਦੀ ਪਹੁੰਚ ਕਰਾਂਗੇ।
ਠੀਕ ਹੈ, ਖੋਲੀਂ ਬਾਈ ਇਹਨੂੰ। ਦੋਸਤੋ, ਬੜੇ ਚੰਗੇ ਦੁੱਧ ਤੋਂ ਸ਼ੁਰੂਆਤ ਹੋਈ ਹੈ। ਕੱਟੀ ਇਹਦੇ ਨਾਲ ਹੈ, ਬੱਚਾ ਜਿਹੜਾ ਉਹ ਫੀਮੇਲ ਕਾਫ ਇਹਦੇ ਅੱਗੇ ਬੱਧੀ ਵੀ ਹੈ।
ਦੁੱਧ ਪਿਛਲੇ ਗੇੜੇ ਵੀਰੇ ਸਹੀ 19-20 ਲੀਟਰ ਦੁੱਧ ਕੱਢਿਆ ਝੋਟੀ ਨੇ।
ਠੀਕ ਹੈ।
ਹਾਂਜੀ।
1,60,000 ਚ ਘਰੇ ਪਹੁੰਚ। ਹਵਾਨੇ ਦੇ ਉੱਤੇ ਨਾੜਾਂ ਬੜੀਆਂ ਚੰਗੀਆਂ, ਮੈਂ ਸ਼ੁਰੂ ਚ ਵੀਡੀਓ ਦੇ ਦਿਖਾ ਹੀ ਦਿੱਤੀਆਂ ਸੀ। ਢਾਂਚਾ ਦੇਖ ਲਓ, ਸਾਰੀ ਜਿਹੜੀ ਚਮੜੀ ਹੈ ਉਹਦੇ ਤੇ ਬਰੀਕ ਬਰੀਕ ਨਾੜਾਂ ਫੁੱਲ ਦਿਸਣਗੀਆਂ। ਬਾਕੀ ਸਟਰਕਚਰ ਦੇਖੋ ਮੱਝ ਦਾ।
ਫੁੱਲ ਕੱਦ ਕਾਠ ਆਈ।
ਕੱਦ ਕਾਠ ਚੰਗਾ ਹੈ, ਲੰਬਾਈ ਚੰਗੀ ਹੈ। ਹਵਾਨਾ ਦੱਸੋ ਬਹੁਤ ਸੋਹਣਾ, ਤੇ ਇਹ ਕਿਉਂਕਿ ਬੱਚਾ ਮੂਹਰੇ ਲਾਤਾ ਤੇ ਉਹਦੇ ਨਾਲ ਚੰਗੇ ਦੁੱਧ ਵਾਲਾ ਪਸ਼ੂ ਪਸਮ ਆਉਂਦਾ। ਉਰਲੇ ਪਾਸੇ ਵੀ ਨਾੜਾਂ ਦੇਖ ਲਓ ਤੇ ਪਰਲੇ ਪਾਸੇ ਵੀ ਸੇਮ ਹੈ, ਪੂਰਾ ਹਵਾਨਾ ਗੁੰਦਵਾ। 1,60,000 ਚ ਪਹੁੰਚ ਜਿਹੜੀ ਬਾਈ ਨੇ ਤੁਹਾਨੂੰ ਦੱਸਤੀ ਹੈ। ਬਾਕੀ ਮੈਂ ਸ਼ੁਰੂ ਚ ਇਸ ਕਰਕੇ ਕਹਿਤਾ ਸੀ ਵੀ ਰੇਟ ਉਸ ਹਿਸਾਬ ਤੇ ਬਾਈ ਹੋਰਾਂ ਨੇ ਰੱਖਣੇ ਆ ਜਿਹੜਾ ਤੁਹਾਡੇ ਘਰੇ ਜਿਹੜੀ ਇਹਨਾਂ ਦੀ ਇਸ ਕੀਮਤ 'ਚ ਪਹੁੰਚ ਹੋਣੀ ਹੈ, ਕਿਰਾਇਆ ਵੱਖਰਾ ਨਹੀਂ ਹੋਊਗਾ।
ਮੁਕੇਸ਼, ਉਹ ਕੱਢੀ। ਖੋਲ ਦੇ।
ਇਸ ਸਾਈਡ ਤੇ ਵੀ ਹਵਾਨੇ ਤੇ ਨਾੜਾਂ ਦੇਖਿਓ ਤੁਸੀਂ। ਬਾਕੀ ਅਗਾੜੀ ਦੇਖ ਸਕਦੇ ਹੋ ਇਹਦੀ।
ਬਹੁਤ ਹੀ ਨਰਮ ਚਵਾਈ ਹੈ ਵੀਰੇ।
ਠੀਕ ਹੈ।
ਫੜੀ ਮੜੀ।
ਸੋ ਫੇਰ ਦੇਖੋ ਇਹਦਾ ਹਵਾਨਾ ਦੋਸਤੋ ਮੱਝ ਦਾ, ਬੜੀ ਚੰਗੀ ਇਹ ਤਿਆਰ ਹੋਈ ਵੀ ਮੱਝ ਹੈ, ਸੋਹਣਾ ਢਾਂਚਾ ਹੈ। ਬਾਈ, ਇਦੋਂ ਅੱਗੇ ਜਿਹੜੀ ਝੋਟੀ ਦਿਸਦੀ ਹੈ, ਛੱਡ ਦੇ ਬਾਈ ਜੀ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਮਾੜੀ ਜੀ ਨੀਲੀ ਰਾਵੀ ਚ ਕਹਿ ਲਓ, ਮੱਥੇ ਤੇ ਫੁੱਲੀ ਹੈ। ਤੇ ਅੱਜ ਇਹਨੂੰ ਵੀਰੇ ਤੀਜਾ ਦਿਨ ਸੂਈ ਨੂੰ ਹੈ। ਤੇ 14 ਕਿਲੋ ਬੋਲਾ ਤਿਆਰ ਹੈ ਜੀ।
ਠੀਕ ਹੈ।
ਕੱਚਾ ਦੁੱਧ।
ਠੀਕ ਹੈ।
ਦੂਜਾ ਸੂਆ ਸੂਈ ਹੈ, ਮੰਨਣ ਨੂੰ ਵੀਰੇ ਤੀਜਾ ਮੰਨ ਲਓ, ਇਹ ਨਹੀਂ ਦੂਜੇ ਸੂਏ ਹੈ।
ਅੱਛਾ, ਪਹੁੰਚ ਕੀ ਭਾਅ 'ਚ ਹੋਊਗੀ?
ਪਹੁੰਚ ਵੀਰੇ 1,45,000 ਦੀ ਕਰਾਂਗੇ। ਦੁੱਧ ਇਹ ਵੀ ਝੋਟੀ 18-20 ਕਿਲੋ ਦੇ ਦੂਗੀ ਖੁੱਲਾ।
ਠੀਕ ਹੈ ਦੋਸਤੋ, ਬੱਚਾ ਕੱਟਾ ਤੇ ਨਾੜੂਆ ਨਾਲ ਹੈ, ਤਾਜੀ ਸੂਈ ਵੀ ਹੈ, 1.45 ਦੀ ਪਹੁੰਚ।
14 ਕਿਲੋ ਪਾਸ ਕਰ ਸਕਦਾ ਇਹ ਬੰਦਾ ਅੱਜ 3 ਦਿਨਾਂ ਦੀ ਸੂਈ ਥੱਲੇ।
ਠੀਕ ਹੈ।
ਇਹਦਾ ਵੀ ਹਵਾਨਾ ਚੰਗਾ, ਢਾਂਚਾ ਚੰਗਾ। ਬੱਚੇ ਇਹ ਤੋਂ ਨੀਲੀ ਰਾਵੀ ਦੇ ਵਧੀਆ ਲੈ ਸਕਦੇ ਹੋ। ਥਣ ਦਾ ਸਾਈਜ਼ ਸੋਹਣਾ ਹੈ, ਅੱਗੋਂ ਪਿੱਛੋਂ ਹਵਾਨਾ ਤੁਹਾਨੂੰ ਚੰਗਾ ਨਜ਼ਰ ਆਊਗਾ। ਲਿਆ ਬਈ ਘੁਮਾ। ਨੀਲੀ ਰਾਵੀ 'ਚ ਬਹੁਤ ਸੋਹਣੇ ਬੱਚੇ ਲੈ ਸਕਦੇ ਹੋ ਦੋਸਤੋ। ਇਦਾਂ ਦਾ ਇਹਦਾ ਰੰਗ ਰੂਪ ਝਲਕਦਾ ਹੈ, ਇਹਦੀ ਬਾਡੀ ਬਣਤਰ ਜਿਹੜੀ ਉਹ ਇਸ ਟਾਈਪ ਦੀ ਹੈ। ਸੋ ਇਹ ਪਹੁੰਚ ਹੋਣੀ ਹੈ 1.45 ਦੀ ਤੁਹਾਡੇ ਘਰ ਤੱਕ ਦੀ। ਜਿਹੜੀ ਇਦੋਂ ਅੱਗੇ ਬਾਈ ਝੋਟੀ ਹੈ,
ਇਧਰ ਆ। ਇਹ ਵੀਰੇ ਝੋਟੀ ਇਹ ਨਹੀਂ ਦੂਜੇ ਸੂਏ ਸੂਈ ਹੈ ਜੀ। ਮੰਨਣ ਨੂੰ ਤੀਜੇ ਸੂਏ ਮੰਨ ਸਕਦਾ ਕੋਈ ਭਰਾ, ਕਿਉਂ ਆਪਾਂ ਬਹਿਸਬਾਜ਼ੀ ਨਹੀਂ ਕਰਨੀ ਜੀ ਇਹ ਚ।
ਠੀਕ ਹੈ।
ਤੇ ਚਵਾ ਚੂ ਬਹੁਤ ਚੰਗਾ ਲੱਗਿਆ ਕੱਟੀ ਦੇ। ਤੇ ਤੀਜੇ ਹੀ ਦਿਨ ਇਹਨੂੰ ਸੂਏ ਨੂੰ ਵੀਰੇ ਤੇ 12 ਕਿਲੋ ਬੋਲਾ ਤਿਆਰ ਹੈ।
ਠੀਕ ਹੈ। ਇਹਦਾ
ਕੱਦ ਕਾਠ ਪੂਰਾ ਜਿੰਨਾ ਕਹਿ ਦੂੰਗੇ।
ਸਹੀ। ਇਹਦੀ ਕੀਮਤ ਕੀ ਰਹਿਣੀ ਹੈ ਬਾਈ?
ਇਹ ਕੀਮਤ ਵੀਰੇ 1,05,000 ਦੀ ਪਹੁੰਚ ਹੋਊਗੀ।
ਦੋਸਤੋ ਗਾਵਾਂ ਵਾਲਾ ਹਵਾਨਾ ਹੈ, ਫਿਕਸ ਜਿਹਾ ਹਵਾਨਾ, ਬਾਕੀ ਸਾਹਮਣੇ ਕਲੀਅਰ ਤੁਹਾਨੂੰ ਵੀਡੀਓ 'ਚੋਂ ਦਿਸ ਰਿਹਾ। ਸਿੰਗ ਕੁੰਡਿਆਂ ਦੀ ਹੈ, ਇੱਥੋਂ ਤੁਸੀਂ ਸਿੰਗ ਦੇਖ ਸਕਦੇ ਹੋ। ਬਾਈ ਕਹਿੰਦਾ ਵੀ ਦੂਜਾ ਸੂਆ ਹੈ, ਜਿਹਨੇ ਤੀਜਾ ਮੰਨਣਾ ਉਹ ਤੀਜਾ ਮੰਨ ਲੇ, ਉਹ ਤੁਹਾਡੀ ਖੁਸ਼ੀ ਹੈ। ਸਾਹਮਣੇ ਤੁਹਾਨੂੰ ਚੀਜ਼ ਜਿਹੜੀ ਉਹ ਦਿਖਾ ਰਹੇ ਆ। ਇੱਕ ਹੋਰ ਝੋਟੀ ਤੁਹਾਨੂੰ ਦਿਖਾਵਾਂਗੇ, ਉਦੋਂ ਬਾਅਦ ਚ ਤਿੰਨ ਗਾਵਾਂ ਵੀ ਬਾਈ ਕੋਲੋਂ ਦਿਖਾਉਣੀਆਂ। ਹਾਲਾਂਕਿ ਪਸ਼ੂ ਹੋਰ ਵੀ ਹੈ, ਪਰ ਜਿੰਨੇ ਕੁ ਵੀਡੀਓ 'ਚ ਮਾਧਿਅਮ ਨਾਲ ਦਿਖਾ ਸਕਦੇ ਆ ਉਹ ਦਿਖਾਉਣ ਦੀ ਕੋਸ਼ਿਸ਼ ਰਹੂ। ਜਿਹੜੀ ਇਹ ਲਾਸਟ ਵਾਲੀ ਝੋਟੀ ਹੈ ਬਾਈ,
ਇਹ ਵੀਰੇ ਭਲੂਣ ਸੂਈ ਹੈ ਜੀ।
ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਅੱਜ ਇਹਨੂੰ ਸੂਈ?
ਇਹ ਵੀਰੇ ਰਾਤ ਹੀ ਸੂਈ ਹੈ ਜੀ, ਕੋਈ ਬੋਲਾ ਇਹਦਾ ਕੱਢਿਆ ਹੋਇਆ ਕੋਈ 2.5-3 ਕਿਲੋ।
ਠੀਕ ਹੈ।
ਬੱਚੇ ਨੂੰ ਪਿਆ ਕੇ।
ਠੀਕ ਹੈ। ਸੋ ਦੋਸਤੋ ਬੱਚਾ ਇੱਧਰ ਬੈਠਾ ਹੈ,
12 ਕਿਲੋ ਦੇ ਦੂਗੀ, ਬਹੁਤ ਚੰਗੀ ਮਾਂ ਦੀ ਹੈ।
ਠੀਕ ਹੈ। ਕੀ ਭਾਅ 'ਚ ਪਹੁੰਚ ਹੋਊ ਬਾਈ?
ਪਹੁੰਚ ਵੀਰੇ 1,05,000 ਦੀ ਹੋਊਗੀ ਇਹਦੀ।
ਠੀਕ ਹੈ, ਲਿਆਈ ਬਾਈ।
ਪੂਰਾ ਕੱਦ ਕਾਠ ਹੈ, ਥਣ ਥੁਣ ਬਹੁਤ ਚੰਗਾ ਲੱਗਿਆ, 3 ਕਿਲੋ ਖੀਚ ਕੱਢਿਆ ਹੋਇਆ ਬੋਲਾ।
ਠੀਕ ਹੈ। ਸੋ ਹੁਣ ਬੌਲੇ ਤੋਂ ਖਾਲੀ ਹੈ ਪਰ ਥੱਲੋਂ ਸਾਫ ਸੁਥਰੀ ਹੈ। ਥਣ ਬੜਾ ਸੋਹਣਾ ਰੱਖਿਆ ਝੋਟੀ ਨੇ। 1.5 ਦੀ ਪਹੁੰਚ ਹੋਊਗੀ ਦੋਸਤੋ। ਮੋੜ ਲਾ ਬਾਈ। ਇਹਦੇ ਵੀ ਅਗਲੇ ਥਣ ਬਰਾਬਰ ਦੇ ਪਿਛਲਿਆਂ ਦੇ, ਹਜੇ ਰਾਤ ਹੀ ਸੂਈ ਹੈ। ਸੋ ਇਹ ਤੋਂ ਬਿਨਾਂ ਦੋਸਤੋ ਤਿੰਨ ਗਾਵਾਂ ਵੀ ਦਿਖਾ ਦੇਣੀਆਂ। ਬਾਈ ਜਿਹੜੀ ਇਹ ਗਾਂ ਇੱਥੇ ਖੜੀ ਹੈ,
ਇਹ ਵੀਰੇ ਜਰਸੀ ਕ੍ਰੋਸ ਹੈ ਜੀ। ਕੱਲ ਹੀ ਇਹਨੇ ਬੱਚਾ ਜਨਮ ਦਿੱਤਾ ਸੀ ਤੇ ਅੱਜ ਇਹ ਬੋਲੇ ਤੋਂ ਖਾਲੀ ਹੈ।
ਠੀਕ ਹੈ। ਕੀ ਕੀਮਤ
ਖੋਲ ਕੇ ਤੋਰੀ ਵੀਰੇ ਮੜੀ।
ਇਹਦੀ ਕੀਮਤ ਕੀ ਰਹਿਣੀ ਹੈ ਬਾਈ?
ਕੀਮਤ ਵੀਰੇ ਇਹ 65,000 ਦੀ ਪਹੁੰਚ ਕਰ ਦਾਂਗੇ ਜੀ।
ਠੀਕ ਹੈ।
ਦੁੱਧ ਦੇ ਦੂਗੀ ਬੱਚੀ 18-20 ਕਿਲੋ ਜੀ, ਦੂਜਾ ਸੂਆ।
ਠੀਕ ਹੈ। ਸੋ ਵੀਰ ਆਉਂਦਾ ਤੇ ਉਹ ਆਪਾਂ ਨੂੰ ਤੋਰ ਕੇ ਮੱਝ ਗਾਂ ਦਿਖਾਊਗਾ। ਚੰਗਾ ਢਾਂਚਾ ਦੋਸਤੋ, ਲੰਬਾਈ ਲੰਬੂਈ ਚੰਗੀ ਹੈ ਗਾਂ ਦੀ।
ਪਿੱਛੇ ਬੱਚਾ ਜੀ ਇਹਦੇ।
ਬੱਚਾ ਮੇਲ ਕਾਫ ਹੈ ਤੇ 65,000 ਚ ਪਹੁੰਚ ਹੋ ਜਾਣੀ ਹੈ। ਹਜੇ ਤਾਜੀ ਬਿਲਕੁਲ ਸੂਈ ਵੀ ਹੈ। ਹਵਾਨੇ ਦੀ ਤਿਆਰੀ ਤੁਸੀਂ ਇਹਦੀ ਦੇਖ ਲਓ। ਘੁਮਾ ਲੈ ਇੱਥੋਂ ਹੀ।
ਕੋਈ ਇੱਥੇ ਘੁਮਾ।
ਉਹ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਇੱਕ ਹੋਰ ਗਾਂ ਕ੍ਰਾਸ ਬਰੀਡ ਦੇ ਵਿੱਚ ਤੁਹਾਨੂੰ ਦਿਖਾਉਣੇ ਆ ਤੋਂ ਅੱਗੇ। ਬਾਈ, ਇਹਦੀ ਕੀ ਡਿਟੇਲ ਹੈ?
ਇਹ ਵੀਰੇ ਦੂਜੇ ਸੂਏ ਵਹਿੜ ਸੂਈ ਹੈ ਜੀ। ਪਿੱਛੇ ਇਹਦੇ ਵੱਛੀ ਹੈ।
ਠੀਕ ਹੈ।
ਸੂਈ ਨੂੰ ਇਹਨੂੰ 7 ਦਿਨ ਹੋ ਗਏ। ਦੁੱਧ ਇਸ ਟਾਈਮ 16 ਲੀਟਰ ਤਿਆਰ ਹੈ।
ਕੀ ਭਾਅ 'ਚ ਪਹੁੰਚ ਕਰਾਂਗੇ?
ਭਾਅ ਵੀਰੇ 60,000 ਦੀ ਪਹੁੰਚ ਹੋਊਗੀ।
ਠੀਕ ਹੈ, ਸੋ 60,000 ਦੀ ਦੋਸਤੋ ਪਹੁੰਚ ਹੋਣੀ ਹੈ ਇਸ ਗਾਂ ਦੀ ਵੀ।
ਪੂਰੇ ਕੱਦ ਕਾਠ ਦੀ ਵੱਛੀ ਹੈ ਜੀ।
ਹਵਾਨਾ ਚੰਗਾ ਦਿਸਦਾ, ਇਹ ਵੀ ਕ੍ਰਾਸ ਬਰੀਡ ਚ ਹੈ। 60,000 ਚ ਪਹੁੰਚ, ਦੁੱਧ ਸੋਹਣੇ ਤੋਂ ਚੱਲੀ ਹੈ।
ਲੇਵੇ ਤੇ ਹੱਥ ਫੇਰ ਕੇ ਦਿਖਾ ਦੇ।
ਘੁਮਾ ਲਾ ਬਸ ਇੱਥੋਂ ਹੀ।
ਲੇਵੇ ਤੇ ਹੱਥ ਫੇਰ ਕੇ ਦਿਖਾ ਦੇ, ਪੂਰੀ ਸੀਲ ਠੰਡੀ ਹੈ।
ਇੱਥੋਂ ਹੀ ਘੁਮਾ ਲਈ ਬਈ। ਸੋ ਦੋਸਤੋ, ਹਵਾਨਾ ਫੇਰ ਦੇਖੋ ਗਾਂ ਦਾ, ਇਹ ਰੁੱਖ ਹੈ ਇਹਦੇ ਹਵਾਨੇ ਦਾ। ਚੰਗੀ ਤਿਆਰ ਹੋਈ ਵੀ ਹੈ। ਇੱਕ HF ਚ ਪੈਂਦੀ ਵੱਛੀ ਹੈ ਬਾਈ ਕੋਲ, ਜਿਹੜੀ ਲਾਸਟ ਉੱਤੇ ਤੁਹਾਨੂੰ ਇੱਧਰ ਦਿਖਾਉਣੀ ਹੈ। ਬਾਈ, ਇਹ ਵੱਛੀ ਕਿੰਨਵਾਂ ਸੂਆ ਹੈ?
ਇਹ ਵੀਰੇ ਪਹਿਲੇ ਸੂਏ ਸੂਗੀ। ਹਾਂਜੀ।
ਕਿੰਨੇ ਕੁ ਦਿਨ ਲੈ ਜੂ ਬਾਈ ਹਜੇ?
ਇਹ ਵੀਰੇ ਦਿਨ ਹਜੇ 15 ਦਿਨ ਲੈ ਜੂਗੀ ਇਹ ਵੱਛੀ।
ਕੀ ਭਾਅ ਚ ਪਹੁੰਚ ਹੋਊਗੀ ਇਹਦੀ?
ਭਾਅ ਵੀਰੇ 1.5 ਦੀ ਪਹੁੰਚ ਹੋਊਗੀ, ਹਜੇ ਦੋਂਦ ਦੇ ਦੰਦ ਕੱਢਦੀ ਹੈ ਜੀ।
ਠੀਕ ਹੈ, ਸੋ ਦੋਸਤੋ ਹਜੇ ਦੋਂਦ ਦੇ ਦੰਦ ਕੱਢ ਰਹੀ ਹੈ, ਦੋ ਦੰਦ ਵੱਛੀ, 1.5 ਚ ਪਹੁੰਚ ਹੋ ਜਾਣੀ ਹੈ। ਫੁੱਲ ਹਾਈਟ ਲੈਂਥ ਦੀ ਹੈ।
ਇੱਕ ਮਿੰਟ, ਉਹ ਆ ਕੁੰਡਾ।
ਦੁਬਾਰਾ ਫੇਰ ਦੋਸਤੋ ਤੋਰਦੇ ਹਾਂ। ਥੱਲੇ ਜਿਹੜੇ ਨਟ ਆ ਨਾ, ਉਹ ਤੁਰਦੀ ਵੱਛੀ ਦੇ ਵੱਜ ਗਿਆ ਸੀ, ਉਹਦੇ ਨਾਲ ਥੋੜਾ ਐਂ ਲੱਗਾ ਵੀ ਜਿਵੇਂ ਹੋਰੋਂ ਜੇ ਤੁਰਦੀ ਹੁੰਦੀ ਆ। ਸੋ ਦੁਬਾਰਾ ਤੋਰ ਦਿੰਨੇ ਤੁਹਾਨੂੰ ਵੈੜ। ਕੱਦ ਕਾਠ ਚੰਗੇ ਦੀ ਹੈ, ਸੋਹਣਾ ਢਾਂਚਾ ਹੈ। ਘੁਮਾ ਲਾ ਬਾਈ ਇੱਥੋਂ।
ਹਜੇ ਕੱਲ ਰਾਤ ਹੀ ਤਿਆਰੀ ਕਰਨ ਲੱਗੀ ਹੈ ਵੀਰੇ।
ਅੱਛਾ।
ਹਾਂ।
ਠੀਕ ਹੈ।
ਹਜੇ 15 ਦਿਨ ਪਏ ਇਹ ਦਿਨਾਂ 'ਚ।
ਚੰਗੀ ਅਗਾੜੀ ਹੈ ਦੋਸਤੋ, ਤੇ ਪਿਛਾਂਹ ਨੂੰ ਵੀ ਹਵਾਨਾ ਚੰਗਾ ਦਿਸਦਾ ਹੈ। ਘੁਮਾ ਲਾ ਬਾਈ।
ਸੋ ਇਹ ਗਾਵਾਂ ਤਿੰਨ ਸੀਗੀਆਂ ਤੇ ਬਾਕੀ ਤੁਹਾਨੂੰ ਮੱਝਾਂ ਦਿਖਾਈਆਂ। ਅੱਛਾ ਭਾਈ, ਇੱਕ ਗੱਲ ਦੱਸ ਦਿਓ ਜੀ, ਜਿਵੇਂ ਕੋਈ ਪੰਜਾਬੀ ਭਰਾ ਕਈ ਵਾਰ ਆ ਕੇ ਪਸ਼ੂ ਅਗਲੇ ਦਾ ਹੱਕ ਆ ਪਾਸ ਕਰਨਾ ਚਾਹੁੰਦਾ ਹੈ, ਇੱਥੇ ਰੁਕ ਸਕਦਾ ਆਪਣੇ ਕੋਲ?
ਵੀਰੇ ਜਮਾਂ ਰੁਕ ਸਕਦਾ ਜੀ। ਨਹੀਂ ਵੀ ਪਸ਼ੂ ਪਸੰਦ ਆਉਂਦਾ ਤਾਂ ਕੋਈ ਨਹੀਂ ਵੀਰੇ, ਰੋਟੀ ਪਾਣੀ, ਚਾਹ ਪਾਣੀ ਜੋ ਵੀ ਹੈ।
ਸਹੀ ਹੈ।
ਆਪਾਂ ਕਰਾਂਗੇ। ਉਹ ਨਹੀਂ ਹੁੰਦਾ ਵੀ ਕੋਈ ਪਸ਼ੂ ਲਊਗਾ ਤਾਂ ਅਗਲੇ ਨੂੰ ਆਪਾਂ ਪੁੱਛਣਾ।
ਸਹੀ ਹੈ। ਸੋ ਦੋਸਤੋ, ਮਤਲਬ ਇਹ ਵੀ ਤੁਸੀਂ ਆ ਕੇ ਦੇਖੋ ਪਸ਼ੂ ਤੇ ਇਹ ਤੁਹਾਨੂੰ ਰੇਟ ਜਿਹੜੇ ਉਹ ਪਹੁੰਚ ਵਾਲੇ ਦੱਸਦੇ ਆ। ਹੁਣ ਤੁਹਾਨੂੰ ਕਿਰਾਏ ਵਾਲੇ ਪੱਖ ਤੋਂ ਤੁਹਾਨੂੰ ਕੋਈ ਫਿਕਰ ਨਹੀਂ ਹੋਊਗਾ ਵੀ ਪਸ਼ੂ ਜਿਹੜਾ ਉਹ ਕੀ ਭਾਅ 'ਚ ਤੁਹਾਡੇ ਕੋਲ ਪਹੁੰਚੂਗਾ। ਸੌਦਾ ਤੁਸੀਂ ਵੀਰ ਨਾਲ ਤੈਅ ਕਰ ਲਓ ਜੇ, ਤੇ ਰੇਟ ਦੱਸੇ ਹੋਏ ਆ। ਬਾਕੀ ਨੰਬਰ ਸਕਰੀਨ ਉੱਤੇ ਲਗਾਤਾਰ ਚੱਲ ਰਿਹਾ। ਹਰ ਟਾਈਮ ਪਸ਼ੂ ਇੰਨੇ ਇੱਥੇ ਮੌਜੂਦ ਹੁੰਦੇ ਆ। ਵੈਸੇ ਬਾਈ, ਜਿਵੇਂ ਗਾਵਾਂ ਵੀ ਆਪਾਂ ਦਿਖਾਤੀਆਂ 60,000 ਦੇ ਭਾਅ ਵਾਲੀਆਂ ਸੀ, ਮੱਝਾਂ ਦੇ ਰੇਟ ਕੀ ਭਾਅ ਤੋਂ ਸ਼ੁਰੂ ਹੋ ਜਾਂਦੇ?
ਮੱਝ ਵੀਰੇ 60,000 ਤੋਂ ਸ਼ੁਰੂਆਤ ਹੈ ਜੀ।
60,000 ਤੋਂ ਸ਼ੁਰੂ ਹੋ ਜਾਂਦੀ ਹੈ?
ਹਾਂਜੀ।
ਤੇ ਹਰ ਟਾਈਮ ਹੀ ਇੰਨੇ ਪਸ਼ੂ 25-30 ਰਹਿੰਦੇ ਆ?
ਪਸ਼ੂ ਵੀਰੇ ਕੰਟੀਨਿਊ ਹੀ ਰਹਿੰਦੇ ਆ ਆਪਣੇ ਕੋਲ।
ਠੀਕ ਹੈ, ਇੰਨੇ ਪਸ਼ੂ ਹਰ ਟਾਈਮ ਹੀ ਮੌਜੂਦ ਹੁੰਦੇ ਆ। ਠੀਕ ਹੈ, ਇਹ ਜਿਹੜੀਆਂ ਮੱਝਾਂ ਖੜੀਆਂ ਕੁਛ ਆਪਾਂ ਇਹਨਾਂ ਬਾਰੇ ਥੋੜੀ ਡਿਟੇਲ ਦੇ ਹੀ ਦਈਏ ਬਾਈ।
ਹਾਂ, ਇਹ ਵੀਰੇ ਦੂਜੇ ਸੂਏ ਝੋਟੀ ਆ ਜੀ। ਅੱਜ ਚੌਥਾ ਦਿਨ ਆ ਸੂਈ ਨੂੰ, 14 ਕਿਲੋ ਬੋਲਾ ਤਿਆਰ ਆ ਜੀ।
ਠੀਕ ਹੈ।
ਤੇ 1,05,000 ਦੀ ਝੋਟੀ ਪਹੁੰਚ ਕਰ ਦਾਂਗੇ ਜੀ ਇਹ।
ਠੀਕ ਹੈ।
ਬਹੁਤ ਚੰਗੇ ਜੰਗਲ ਦੀ ਹੈ, ਦੁੱਧ 16-17 ਕਿਲੋ ਦੇ ਦੂਗੀ, ਮਾੜਾ ਲੇਵਾ ਪੱਟਾਂ ਵਾਲਾ ਰੱਖਦੀ ਹੈ।
ਠੀਕ ਹੈ। ਸੋ ਦੋਸਤੋ, ਲੇਵਾ ਪੱਕਾ ਹੈ, ਥਣਾਂ 'ਚ ਬਿੱਥੀ ਦੇਖ ਲਓ, ਇਦਾਂ ਦਾ ਰੁੱਖ ਥਣ ਦਾ ਹੈ। ਬੱਚਾ ਇਹਦੇ ਨਾਲ ਕੱਟੀ ਹੈ?
ਕੱਟਾ ਹੈ ਜੀ ਮੈਨੂੰ ਲੱਗਦਾ।
ਕੱਟੀ ਹੈ, ਕੱਟੀ ਹੈ।
ਕੱਟੀ ਹੈ ਜੀ, ਕੱਟੀ।
ਸੋ ਦੋਸਤੋ, ਇਹਦੇ ਨਾਲ ਬੱਚਾ ਕੱਟੀ ਹੈ।
ਹਾਂ, ਕੱਟੀ।
ਇਦੋਂ ਅੱਗੇ ਜਿਹੜੀ ਝੋਟੀ ਬਾਈ?
ਇਹ ਵੀਰੇ ਇਹਦੇ ਮਗਰ ਕੱਟਾ ਜੀ, ਪਹਿਲੇ ਸੂਏ ਆ, ਮੂੰਹ ਦੋ ਦੰਦ ਆ ਜੀ।
ਠੀਕ ਹੈ।
ਤੇ ਹਜੇ ਤਿਆਰ ਹੋਊਗੀ, ਅੱਜ ਪੰਜਵਾਂ ਦਿਨ ਆ ਸੂਈ ਨੂੰ, ਤੇ ਕੋਈ 8-9 ਕਿਲੋ ਬੋਲਾ ਤਿਆਰ ਹੈ ਜੀ।
ਕੀ ਭਾਅ 'ਚ ਪਹੁੰਚ ਹੋਊਗੀ ਬਾਈ?
ਭਾਅ ਵੀਰੇ ਇਹ 80,000 ਦੀ ਪਹੁੰਚ ਕਰ ਦਾਂਗੇ ਵੀਰੇ।
ਠੀਕ ਹੈ, ਇੱਕ ਝੋਟੀ ਹੋਰ ਖੜੀ ਹੈ ਲਾਸਟ ਤੇ ਜਿਹੜੀ।
ਹਾਂ, ਇਹ ਝੋਟੀ ਵੀਰੇ 3 ਦਿਨਾਂ ਦੀ ਸੂਈ ਹੈ ਤੇ ਬੱਚਾ ਇਹਦਾ ਡੈੱਡ ਹੋ ਗਿਆ ਜੀ। ਤੇ ਇਸ ਟਾਈਮ ਬੋਲੀ 13 ਲੀਟਰ ਤਿਆਰ ਹੈ ਕੱਟੀ ਥੱਲੇ, 13।
ਬਿਨਾਂ ਬੱਚੇ ਤੋਂ ਮਿਲਦੀ ਸਹੀ ਹੈ?
ਹਾਂ, ਜਮਾਂ ਹੀ ਜਮਾਂ ਸੀਲ ਠੰਡੀ ਹੈ, ਭਾਵੇਂ ਹੁਣੇ ਧਾਰਾਂ ਮਾਰ ਲਓ।
ਠੀਕ ਹੈ।
ਇਸ ਟਾਈਮ ਠੰਡੀ ਪੂਰੀ ਹੈ।
ਠੀਕ ਹੈ।
ਹਾਂਜੀ।
ਸੋ
ਬੱਚਾ ਇਹਦਾ ਉਹ ਸੀ ਜਮਾਂ, ਅੱਜ ਤੀਜਾ, ਅੱਜ ਚੌਥਾ ਦਿਨ ਆ ਜੀ।
ਠੀਕ ਹੈ ਦੋਸਤੋ, ਮੂਰਾ ਜਿਹਾ ਬਣਾ ਲਿਆ ਹੈ ਤੇ ਮਿਲਦੀ ਠੰਡੀ ਮਿੱਠੀ ਹੈ, ਬਾਕੀ ਤੁਸੀਂ ਚੋ ਕੇ ਦੇਖ ਲਓਗੇ।
ਹਾਂਜੀ।
ਸਾਫ ਸੁਥਰੀ ਹੈ, ਹਵਾਨਾ ਇੱਥੋਂ ਦੇਖ ਲਓ ਤੁਸੀਂ, ਇੱਥੋਂ ਤੁਹਾਨੂੰ ਥਣ ਕਲੀਅਰ ਜਿਹੜੇ ਉਹ ਇਹਦੇ ਦਿਸਦੇ ਹੋਣਗੇ। ਸੋ ਦੋਸਤੋ, ਇਹ ਪਸ਼ੂ ਇਸ ਵੀਰ ਕੋਲ ਵਿਕਰੀ ਵਾਲੇ ਸੀਗੇ ਤੇ ਤੁਹਾਨੂੰ ਕਾਫੀ ਸਾਰੇ ਨਗ ਦਿਖਾਤੇ ਆ। ਲਾਸਟ ਤੇ ਫੇਰ ਬੇਨਤੀ ਹੈ, ਜਿਹੜਾ ਵੀ ਪਸ਼ੂ ਖਰੀਦਣਾ ਹੈ ਉਹਦੀ ਤੁਸੀਂ ਤਸੱਲੀ ਆ ਕੇ ਕਰ ਸਕਦੇ ਹੋ, ਰੁਕ ਸਕਦੇ ਹੋ, ਬਾਈ ਹੋਰਿਆਂ ਕੋਲ ਰਿਹਾਇਸ਼ ਦਾ ਪ੍ਰਬੰਧ ਹੈਗਾ ਤੇ ਤੁਸੀਂ ਆਪਦੀ ਰੀਝ ਨਾਲ ਪਸ਼ੂ ਦੇਖ ਕੇ ਤਸੱਲੀ ਕਰਕੇ ਖਰੀਦੋ। ਰੇਟ ਜਿਹੜੇ ਮੈਂ ਵਾਰ-ਵਾਰ ਇਸ ਕਰਕੇ ਦੱਸ ਰਿਹਾ ਵੀ ਜੇ ਕੋਈ ਵੀਰ ਦੂਰ ਤੋਂ ਵੀਡੀਓ ਦੇਖ ਰਿਹਾ ਤੇ ਜੋ ਡਿਮਾਂਡ ਰੱਖੀ ਗਈ ਹੈ, ਇਹਦੇ 'ਚ ਰਸਤੇ ਦਾ ਕਿਰਾਇਆ ਜਿਹੜਾ ਇਨਕਲੂਡ ਹੈ, ਮਤਲਬ ਜੋ ਵੀ ਕਿਰਾਇਆ ਹੈ ਉਹ ਇਹਦੇ ਵਿੱਚ ਹੋਊਗਾ। ਧੰਨਵਾਦ ਵੀਡੀਓ ਨੂੰ ਦੇਖਣ ਲਈ।